ਪੰਜਾਬ congress 'ਚ 2027 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਕਾਟੋ ਕਲੇਸ਼ ਸ਼ੁਰੂ ਹੋ ਗਈ ਹੈ, ਜਿਸ 'ਚ ਇਸ ਵਾਰ ਫਿਰ ਤੋਂ ਸਿੱਧੂ ਪਰਿਵਾਰ ਨੇ ਬਗਾਵਤ ਕਰ ਦਿੱਤੀ ਹੈ ਤੇ ਪੰਜਾਬ congress ਪ੍ਰਧਾਨ Raja Warring ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪਰ ਇਸ ਦੇ ਨਾਲ ਹੀ Raja Warring ਨੇ ਤੁਰੰਤ ਕਾਰਵਾਈ ਕਰਦੇ ਹੋਏ navjot kaur sidhu ਨੂੰ ਪਾਰਟੀ 'ਚੋਂ suspend ਕਰ ਦਿੱਤਾ ਹੈ ਤੇ ਇਸ ਦਾ ਹੀ ਜਵਾਬ ਦਿੰਦਿਆਂ navjot kaur sidhu ਨੇ ਆਪਣੇ ਐਕਸ ਤੇ Raja Warring ਦੀ ਤਰਨਤਾਰਨ ਚੋਣਾਂ ਦੌਰਾਨ ਪ੍ਰਚਾਰ ਦੀ ਵੀਡੀਓ ਸ਼ੇਅਰ ਕਰਦਿਆਂ ਤਿੱਖਾ ਹਮਲਾ ਕੀਤਾ, ਜਿਸ 'ਚ navjot kaur sidhu ਨੇ ਲਿਖਿਆ ਕਿ ਮੈਂ ਇਸ ਪ੍ਰਧਾਨ ਦੇ ਨਾਲ ਬਿਲਕੁਲ ਵੀ ਖੜੇ ਹੋਣਾ ਨਹੀਂ ਚਾਹੂੰਗੀ, ਜੋ ਕਿ ਬਹੁਤ ਹੀ ਇਨਸੈਂਸਿਟਿਵ, ਇਰਰਿਸਪੌਂਸਿਬਲ ਤੇ ਬੇਈਮਾਨ ਅਤੇ ਭ੍ਰਿਸ਼ਟਾਚਾਰ ਹੈ, ਤੇ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਨਾਲ ਖੜਾਂਗੀ ਜਿਹੜੇ ਇਸ ਦੇ ਇਰਰਿਸਪੌਂਸਿਬਲ ਬਿਹੇਵੀਅਰ ਦੇ ਕਾਰਨ ਹਰਟ ਹੋਏ ਨੇ, ਤੇ ਮੈਂ ਇਸ ਨੂੰ ਆਪਣਾ ਪ੍ਰਧਾਨ ਮੰਨਣ ਤੋਂ ਅਸਵੀਕਾਰ ਕਰਦੀ ਹਾਂ, ਤੇ ਮੈਂ ਇਸ ਨਾਲ ਵੀ ਸਹਿਮਤ ਨਹੀਂ ਹਾਂ, ਤੇ ਮੈਂ ਇਸ ਨਾਲ ਬਹੁਤ ਹੀ ਸ਼ੌਕਡ ਹਾਂ ਕਿ ਭਗਵੰਤ ਮਾਨ ਸੀਐਮ ਇਸ ਨੂੰ ਬਚਾ ਕਿਉਂ ਰਹੇ ਨੇ। ਤਾਂ ਇਹ ਗੱਲਾਂ ਲਿਖ ਕੇ navjot kaur sidhu ਨੇ Raja Warring ਤੇ ਗੰਭੀਰ ਇਲਜ਼ਾਮ ਲਗਾਏ ਤੇ ਵੜਿੰਗ ਨੂੰ ਬੇਈਮਾਨ ਤੇ ਭ੍ਰਿਸ਼ਟਾਚਾਰੀ ਤੱਕ ਕਹਿ ਦਿੱਤਾ ਹੈ। ਤੇ ਇਸ ਦੇ ਨਾਲ ਹੀ congress ਦੀ ਆਪਸੀ ਖਿੱਚਾਤਾਨ 'ਚ ਦੂਜੀ ਪਾਰਟੀਆਂ ਦੇ ਲੀਡਰ ਮਜ਼ੇ ਲੈ ਰਹੇ ਨੇ। congress ਦੀ ਇਸੇ ਲੜਾਈ ਨੂੰ ਵੇਖਦੇ ਹੋਏ Ravneet Bittu ਨੇ ਸਭ ਤੋਂ ਪਹਿਲਾਂ ਤੰਜ ਕੱਸਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ, "ਪੰਜਾਬ ਮੇਂ ਝਾੜੂ ਬਿਖਰਨੇ ਸੇ ਪਹਿਲੇ ਹੀ congress ਬਿਖਰ ਗਈ।" ਤਾਂ congress ਇੱਕ ਵਾਰ ਫਿਰ ਤੋਂ ਆਪਣੇ ਹੀ ਗ੍ਰਹਿ ਯੁੱਧ 'ਚ ਫਸ ਗਈ ਹੈ, ਜਿਸ ਕਾਰਨ ਪਹਿਲਾਂ ਵੀ ਸੱਤਾ ਤੋਂ ਬਾਹਰ ਹੋਈ ਸੀ ਤੇ ਹੁਣ ਫਿਰ ਦੁਬਾਰਾ ਤੋਂ ਸਿੱਧੂ ਪਰਿਵਾਰ ਨਾਲ ਪੰਗਾ ਪੈ ਗਿਆ। ਹੁਣ ਵੇਖਣਾ ਹੋਵੇਗਾ ਕਿ ਸਿੱਧੂ ਪਰਿਵਾਰ ਨੂੰ congress ਸੰਭਾਲ ਪਾਉਂਦੀ ਹੈ ਜਾਂ ਇਸੇ ਤਰ੍ਹਾਂ ਹੀ ਆਪਣੀ ਕਾਟੋ ਕਲੇਸ਼ 'ਚ ਫਸ ਜਾਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ congress ਦੇ ਇਸ ਕਲੇਸ਼ ਬਾਰੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬ congress 'ਚ 2027 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਕਾਟੋ ਕਲੇਸ਼ ਸ਼ੁਰੂ ਹੋ ਗਈ ਹੈ, ਜਿਸ 'ਚ ਇਸ ਵਾਰ ਫਿਰ ਤੋਂ ਸਿੱਧੂ ਪਰਿਵਾਰ ਨੇ ਬਗਾਵਤ ਕਰ ਦਿੱਤੀ ਹੈ ਤੇ ਪੰਜਾਬ congress ਪ੍ਰਧਾਨ Raja Warring ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪਰ ਇਸ ਦੇ ਨਾਲ ਹੀ Raja Warring ਨੇ ਤੁਰੰਤ ਕਾਰਵਾਈ ਕਰਦੇ ਹੋਏ navjot kaur sidhu ਨੂੰ ਪਾਰਟੀ 'ਚੋਂ suspend ਕਰ ਦਿੱਤਾ ਹੈ ਤੇ ਇਸ ਦਾ ਹੀ ਜਵਾਬ ਦਿੰਦਿਆਂ navjot kaur sidhu ਨੇ ਆਪਣੇ ਐਕਸ ਤੇ Raja Warring ਦੀ ਤਰਨਤਾਰਨ ਚੋਣਾਂ ਦੌਰਾਨ ਪ੍ਰਚਾਰ ਦੀ ਵੀਡੀਓ ਸ਼ੇਅਰ ਕਰਦਿਆਂ ਤਿੱਖਾ ਹਮਲਾ ਕੀਤਾ, ਜਿਸ 'ਚ navjot kaur sidhu ਨੇ ਲਿਖਿਆ ਕਿ ਮੈਂ ਇਸ ਪ੍ਰਧਾਨ ਦੇ ਨਾਲ ਬਿਲਕੁਲ ਵੀ ਖੜੇ ਹੋਣਾ ਨਹੀਂ ਚਾਹੂੰਗੀ, ਜੋ ਕਿ ਬਹੁਤ ਹੀ ਇਨਸੈਂਸਿਟਿਵ, ਇਰਰਿਸਪੌਂਸਿਬਲ ਤੇ ਬੇਈਮਾਨ ਅਤੇ ਭ੍ਰਿਸ਼ਟਾਚਾਰ ਹੈ, ਤੇ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਨਾਲ ਖੜਾਂਗੀ ਜਿਹੜੇ ਇਸ ਦੇ ਇਰਰਿਸਪੌਂਸਿਬਲ ਬਿਹੇਵੀਅਰ ਦੇ ਕਾਰਨ ਹਰਟ ਹੋਏ ਨੇ, ਤੇ ਮੈਂ ਇਸ ਨੂੰ ਆਪਣਾ ਪ੍ਰਧਾਨ ਮੰਨਣ ਤੋਂ ਅਸਵੀਕਾਰ ਕਰਦੀ ਹਾਂ, ਤੇ ਮੈਂ ਇਸ ਨਾਲ ਵੀ ਸਹਿਮਤ ਨਹੀਂ ਹਾਂ, ਤੇ ਮੈਂ ਇਸ ਨਾਲ ਬਹੁਤ ਹੀ ਸ਼ੌਕਡ ਹਾਂ ਕਿ ਭਗਵੰਤ ਮਾਨ ਸੀਐਮ ਇਸ ਨੂੰ ਬਚਾ ਕਿਉਂ ਰਹੇ ਨੇ। ਤਾਂ ਇਹ ਗੱਲਾਂ ਲਿਖ ਕੇ navjot kaur sidhu ਨੇ Raja Warring ਤੇ ਗੰਭੀਰ ਇਲਜ਼ਾਮ ਲਗਾਏ ਤੇ ਵੜਿੰਗ ਨੂੰ ਬੇਈਮਾਨ ਤੇ ਭ੍ਰਿਸ਼ਟਾਚਾਰੀ ਤੱਕ ਕਹਿ ਦਿੱਤਾ ਹੈ। ਤੇ ਇਸ ਦੇ ਨਾਲ ਹੀ congress ਦੀ ਆਪਸੀ ਖਿੱਚਾਤਾਨ 'ਚ ਦੂਜੀ ਪਾਰਟੀਆਂ ਦੇ ਲੀਡਰ ਮਜ਼ੇ ਲੈ ਰਹੇ ਨੇ। congress ਦੀ ਇਸੇ ਲੜਾਈ ਨੂੰ ਵੇਖਦੇ ਹੋਏ Ravneet Bittu ਨੇ ਸਭ ਤੋਂ ਪਹਿਲਾਂ ਤੰਜ ਕੱਸਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ, "ਪੰਜਾਬ में झाड़ू बिखरने से पहले ही congress ਬਿਖਰ ਗਈ।" ਤਾਂ congress ਇੱਕ ਵਾਰ ਫਿਰ ਤੋਂ ਆਪਣੇ ਹੀ ਗ੍ਰਹਿ ਯੁੱਧ 'ਚ ਫਸ ਗਈ ਹੈ, ਜਿਸ ਕਾਰਨ ਪਹਿਲਾਂ ਵੀ ਸੱਤਾ ਤੋਂ ਬਾਹਰ ਹੋਈ ਸੀ ਤੇ ਹੁਣ ਫਿਰ ਦੁਬਾਰਾ ਤੋਂ ਸਿੱਧੂ ਪਰਿਵਾਰ ਨਾਲ ਪੰਗਾ ਪੈ ਗਿਆ। ਹੁਣ ਵੇਖਣਾ ਹੋਵੇਗਾ ਕਿ ਸਿੱਧੂ ਪਰਿਵਾਰ ਨੂੰ congress ਸੰਭਾਲ ਪਾਉਂਦੀ ਹੈ ਜਾਂ ਇਸੇ ਤਰ੍ਹਾਂ ਹੀ ਆਪਣੀ ਕਾਟੋ ਕਲੇਸ਼ 'ਚ ਫਸ ਜਾਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ congress ਦੇ ਇਸ ਕਲੇਸ਼ ਬਾਰੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।